ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਠੀਕ ਹੈ ਜੀ, ਹੁਣ ਅਸੀਂ ਲੱਗੇ ਹਾਂ ਵੀਡੀਓ ਸਟਾਰਟ ਕਰਨ। ਬੜੇ ਸੋਹਣੇ ਜਿਹੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ ਅੱਜ, ਤੇ ਅੱਜ ਵਾਲੇ ਸੂਟ ਰਹਿਣਗੇ ਦੁਪੱਟਾ ਸੂਟ ਰਹਿਣਗੇ, ਬੜੇ ਪਿਆਰੇ ਜਿਹੇ ਪੈਚ ਵਰਕ ਵਾਲੇ ਦੁਪੱਟਾ ਸੂਟ ਰਹਿਣ ਵਾਲੇ ਆ ਜੀ। ਤੇ ਚੈੱਕ ਕਰੋ ਜੀ, ਪਹਿਲਾ ਸੂਟ ਪੂਰਾ ਆਲ ਓਵਰ ਸੂਟ ਰਹਿਣ ਵਾਲਾ, ਬਿਲਕੁਲ ਕਾਟਨ ਸਟਾਫ ਹੈ। ਨਜ਼ਦੀਕ ਤੋਂ ਦੇਖੋ ਜੀ, ਬਿਲਕੁਲ ਕਾਟਨ ਸਟਾਫ ਮਿਲੂਗਾ ਤੁਹਾਨੂੰ, ਬਿਲਕੁਲ ਕਾਟਨ ਸਟਾਫ ਦਾ ਸੂਟ ਰਹਿਣ ਵਾਲਾ, ਆਲ ਓਵਰ ਸੂਟ ਹੈ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹੂਗਾ ਜੀ। ਤੇ ਨਾਲ ਅਸੀਂ ਲੈ ਕੇ ਆਏ ਪੈਚ ਵਰਕ ਦਾ ਦੁਪੱਟਾ, ਦੇਖੋ ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਵਿੱਚ ਚੱਲ ਰਿਹਾ ਜੀ। ਐਦਾਂ ਦੀ ਸੂਟ ਦੀ ਲੁੱਕ ਆਉਣੀ ਹੈ। ਤੇ ਦੁਪੱਟਾ ਦੇਖੋ ਜੀ, ਕੋਟਾ ਡੋਰੀਏ ਦੇ ਵਿੱਚ ਦੁਪੱਟਾ ਮਿਲੂਗਾ, ਸੌਫਟ ਵਾਲੀ ਕੋਟਾ ਡੋਰੀ ਹੈ। ਚੈੱਕ ਕਰੋ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਦੁਪੱਟਾ ਪੂਰਾ ਖੁੱਲਾ ਡੁੱਲਾ ਪੈਚ ਵਰਕ ਦੇ ਵਿੱਚ। ਦੇਖੋ ਜੀ, ਬਹੁਤ ਹੀ ਪਿਆਰੇ ਜੀ ਅੱਜ ਦੇ ਸੂਟ ਰਹਿਣ ਵਾਲੇ ਆ ਜੀ। ਪੈਚ ਵਰਕ ਦੇ ਵਿੱਚ ਤੁਹਾਨੂੰ ਮਿਲੂਗਾ ਦੁਪੱਟਾ, ਚੈੱਕ ਕਰੋ। ਪੂਰੇ ਉੱਪਰ ਦੇਖੋ ਜੀ, ਪੂਰੀ ਲੈਸਸ ਲਗਾ ਕੇ ਕਿਨਾਰੀ ਦੇਖੋ ਜੀ, ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਗਈ ਹੈ, ਪੂਰੀ ਲੈਸਸ ਲਗਾ ਕੇ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ। ਵਿੱਚ ਪੈਚ ਵਰਕ ਹੋਇਆ, ਪੈਚ ਵਰਕ ਹੋ ਕੇ ਵੀ ਉਹਦੇ ਉੱਪਰ ਵੀ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਉੱਪਰ। ਚੈੱਕ ਕਰੋ ਜੀ, ਦੁਪੱਟੇ ਉੱਪਰ ਵੀ ਫਿਨਿਸ਼ਿੰਗ ਦਿੱਤੀ ਗਈ ਹੈ ਪੂਰੀ, ਤੇ ਪੂਰਾ ਦੁਪੱਟਾ ਰਹੂਗਾ ਜੀ। ਚੈੱਕ ਦੁਪੱਟਾ ਵੀ ਚੈੱਕ ਕਰ ਸਕਦੇ ਹੋ ਤੁਸੀਂ, ਬਰੀਕ ਚੈੱਕ 'ਚ ਬਣਿਆ ਹੋਇਆ ਦੁਪੱਟਾ, ਬਿਲਕੁਲ ਬਰੀਕ ਚੈੱਕ ਦਾ ਦੁਪੱਟਾ ਜੀ ਇਹ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਦੇਖੋ ਜੀ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਦੁਪੱਟਾ ਤੇ ਪ੍ਰਾਈਸ ਰਹਿਣ ਵਾਲੀ ਇਹਦੀ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਚੈੱਕ ਕਰੋ ਜੀ, ਇਹਦੀ ਲੁੱਕ ਦੇਖੋ ਸੂਟ ਦੀ ਕਿੱਦੀ ਆ ਕਿੱਦਾਂ ਆਣੀ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਠੀਕ ਹੈ ਜੀ, ਅਗਲਾ ਚੈੱਕ ਕਰੋ ਜੀ, ਸੂਟ ਪਰਪਲ ਵਿੱਚ ਹੈ, ਆਲ ਓਵਰ ਸੂਟ ਰਹੂਗਾ ਜੀ, ਪ੍ਰਿੰਟ ਰਹੂਗਾ ਜੀ ਇਹਦਾ ਪਰਪਲ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਆਲ ਓਵਰ ਸੂਟ ਰਹੂਗਾ, ਬਿਲਕੁਲ ਕਾਟਨ ਸਟਾਫ ਰਹਿਣ ਵਾਲਾ। ਚੈੱਕ ਕਰੋ, ਬਿਲਕੁਲ ਕਾਟਨ ਸਟਾਫ ਰਹੂਗਾ। ਪ੍ਰਿੰਟਿੰਗ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਇਹਦੀ। ਤੇ ਦੁਪੱਟਾ ਤੁਹਾਨੂੰ ਚੈੱਕ ਕਰਾਉਣੇ ਆ, ਦੁਪੱਟਾ ਵੀ ਹੀ ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ ਜੀ ਇਹ ਨਾਲ। ਦੁਪੱਟਾ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ, ਚੈੱਕ ਕਰੋ ਜੀ ਦੁਪੱਟਾ, ਪੈਚ ਵਰਕ ਦਾ ਬੜਾ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਦੇਖੋ ਜੀ, ਪੈਚ ਵਰਕ ਲਾ ਕੇ ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ। ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਇਹ। ਠੀਕ ਹੈ ਜੀ, ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਨੂੰ, ਫੋਰ ਸਾਈਡ ਪੱਟੀ ਲਗਾ ਕੇ ਦੇਖ ਸਕਦੇ ਹੋ ਤੁਸੀਂ, ਪੂਰੀ ਫਿਨਿਸ਼ਿੰਗ ਦਿੱਤੀ ਗਈ ਦੁਪੱਟੇ ਨੂੰ ਲੈਸਸ ਲਗਾ ਕੇ, ਆਲ ਓਵਰ ਸੂਟ ਰਹੂਗਾ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਅੱਜ ਦੇ। ਤੇ ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਆਣੀ ਹੈ। ਦੇਖੋ ਜੀ, ਇਹ ਵਾਲੀ ਆਣੀ ਹੈ ਸੂਟ ਦੀ ਲੁੱਕ ਤੇ ਪ੍ਰਾਈਸ ਰਹੂਗਾ ਜੀ ਸਾਢੇ ਸੱਤ ਸੌ, ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਦੂਸਰਾ ਕਲਰ ਚੈੱਕ ਕਰੋ ਜੀ, ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਤੇ ਇਹਦੇ ਦਾ ਜਿਹੜਾ ਤੁਹਾਨੂੰ ਦੁਪੱਟਾ ਦਿਖਾਵਾਂਗੇ, ਉਹ ਵੀ ਬੜਾ ਪਿਆਰਾ ਜਿਹਾ। ਲੁੱਕ ਦੇਖੋ ਜੀ ਸੂਟ ਦੀ ਕਿੱਦਾਂ ਆਣੀ ਹੈ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ ਇਹਦੇ ਨਾਲ। ਦੇਖੋ ਜੀ, ਦੁਪੱਟਾ ਚੈੱਕ ਕਰੋ ਜੀ, ਇਹ ਵਾਲਾ ਆਊਗਾ ਜੀ ਦੁਪੱਟਾ ਇਹ ਨਾਲ। ਦੇਖੋ ਜੀ, ਚੈੱਕ ਦੇ ਵਿੱਚ ਰਹੂਗਾ ਦੁਪੱਟਾ, ਬੜਾ ਸੌਫਟ ਜਿਹਾ ਦੁਪੱਟਾ, ਕੋਈ ਹਾਰਡ ਵਾਲਾ ਦੁਪੱਟਾ ਨਹੀਂ ਹੈਗਾ, ਬਿਲਕੁਲ ਸੌਫਟ ਵਾਲਾ ਦੁਪੱਟਾ ਰਹੂਗਾ। ਤੇ ਪੂਰੇ ਪੈਚ ਪੈਚ ਵਰਕ ਹੋਇਆ ਜੀ ਪੂਰੇ ਦੁਪੱਟੇ ਦੇ ਉੱਪਰ। ਦੇਖੋ ਜੀ, ਪੈਚ ਲੱਗੇ ਆ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਪੂਰੀ ਲੈਸਸ ਲੱਗੀ ਆ, ਪੈਚ ਲੱਗੇ ਆ, ਚੈੱਕ। ਠੀਕ ਹੈ ਜੀ, ਪ੍ਰਾਈਸ ਰਹੂਗੀ ਇਹਦੀ ਸਾਢੇ ਸੱਤ ਸੌ ਰੁਪਏ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਕਲਰ ਬੜਾ ਪਿਆਰਾ, ਸਟੱਫ ਬਿਲਕੁਲ ਪਿਓਰ ਕਾਟਨ ਵਾਲਾ ਸਟੱਫ ਹੈ ਜੀ, ਕੋਈ ਮਿਕਸ ਸਟੱਫ ਨਹੀਂ ਹੈਗਾ, ਬਿਲਕੁਲ ਪਿਓਰ ਕਾਟਨ ਸਟੱਫ ਰਹੂਗਾ ਜੀ, ਮਿਕਸ ਸਟੱਫ ਨਹੀਂ ਰਹਿਣ ਵਾਲਾ। ਦੇਖੋ ਜੀ, ਇਹਨਾਂ ਤੁਹਾਨੂੰ ਦੁਪੱਟਾ ਦਿਖਾਵਾਂਗੇ, ਬੜਾ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ ਵੀ ਰੈਡੀ ਹੋਇਆ। ਦੇਖੋ ਜੀ, ਠੀਕ ਹੈ ਜੀ, ਪੂਰਾ ਆਲ ਓਵਰ ਸੂਟ ਰਹੂਗਾ ਤੇ ਇਹ ਵਾਲਾ ਰਹੂਗਾ ਜੀ ਇਹਦੇ ਉੱਪਰ ਪੈਚ ਵਰਕ ਵਾਲਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖੋ ਜੀ, ਬਹੁਤ ਪਿਆਰੀ ਹੈ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਇਹਦੇ ਨਾਲ ਪਿੱਕ, ਜਿੱਦਾਂ ਦਾ ਸੂਟ ਬਣਿਆ ਐਦਾਂ ਦੀ ਇਹਦੀ ਪਿੱਕ ਹੈ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਲੈ ਕੇ ਆਏ ਤੁਹਾਡੇ ਵਾਸਤੇ ਅੱਜ ਦੇ ਸੂਟ ਰਹਿਣ ਵਾਲੇ, ਕਾਫੀ ਫੇਮਸ ਸੂਟ ਹੈ ਜੀ ਇਹ ਅੱਜ ਦੇ। ਠੀਕ ਹੈ ਜੀ, ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਮਿਲਣ ਵਾਲੇ ਆ ਤੁਹਾਨੂੰ। ਇਸ ਤੋਂ ਅਗਲਾ ਕਲਰ ਚੈੱਕ ਕਰੋ ਜੀ। ਦੇਖੋ, ਕਲਰ ਤੁਹਾਨੂੰ ਬਹੁਤ ਹੀ ਪਿਆਰੇ ਜਿਹੇ ਮਿਲਣ ਵਾਲੇ ਆ, ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਕਿਸੇ ਤਰ੍ਹਾਂ ਦਾ ਕੁਝ ਵੀ ਮਿਕਸ ਨਹੀਂ ਹੈਗਾ ਇਹਦੇ ਵਿੱਚ। ਤੇ ਇਹਦੇ ਨਾਲ ਦੁਪੱਟਾ ਚੈੱਕ ਕਰੋ, ਦੁਪੱਟਾ ਰਹੂਗਾ ਉਸ ਤੋਂ ਵੀ ਪਿਆਰਾ। ਦੇਖੋ ਜੀ, ਸੌਫਟ ਵਾਲਾ ਦੁਪੱਟਾ ਜੀ, ਸੁਪਰ ਨੈਟ ਦਾ ਦੁਪੱਟਾ, ਬਿਲਕੁਲ ਸੌਫਟ ਵਾਲਾ, ਕੋਈ ਹਾਰਡ ਵਾਲਾ ਦੁਪੱਟਾ ਨਹੀਂ ਹੈਗਾ। ਪੂਰਾ ਢਾਈ ਮੀਟਰ ਦੀ ਕੱਟ ਵਿੱਚ ਦੁਪੱਟਾ ਰਹਿਣ ਵਾਲਾ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ ਇਹ ਨਾਲ। ਠੀਕ ਹੈ ਜੀ, ਪੂਰਾ ਢਾਈ ਮੀਟਰ ਦੀ ਕੱਟ ਵਿੱਚ ਦੁਪੱਟਾ ਰਹੂਗਾ। ਚੈੱਕ ਕਰੋ, ਬਹੁਤ ਪਿਆਰੇ ਜੀ ਅੱਜ ਦੇ ਰਹਿਣ ਵਾਲੇ ਸੂਟ। ਦੇਖੋ ਜੀ, ਠੀਕ ਹੈ ਜੀ, ਲੁੱਕ ਦੇਖੋ ਸੂਟ ਦੀ, ਐਦਾਂ ਦੀ ਸੂਟ ਦੀ ਆਣੀ ਹੈ ਲੁੱਕ। ਪ੍ਰਾਈਸ ਸਿਰਫ ਸਾਢੇ ਸੱਤ ਸੌ ਰਹਿਣ ਵਾਲਾ ਜੀ ਇਹਨਾਂ ਦਾ ਸੂਟਾਂ ਦਾ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਤੇ ਇਹ ਵਾਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਇਹ ਥੋੜਾ ਜਿਹਾ ਕਲਰ ਵੀਡੀਓ 'ਚ ਡਾਰਕ ਵੀ ਆ ਸਕਦਾ, ਪਰ ਡਾਰਕ ਕਲਰ ਨਹੀਂ ਹੈਗਾ ਜੀ, ਕੋਈ ਭੜਕੀਲਾ ਕਲਰ ਨਹੀਂ, ਡਾਰਕ ਕਲਰ ਨਹੀਂ ਹੈਗਾ, ਬਹੁਤ ਪਿਆਰਾ ਜਿਹਾ ਕਲਰ ਹੈ। ਦੁਪੱਟਾ ਤੁਹਾਨੂੰ ਚੈੱਕ ਕਰਾਉਣੇ ਆ ਜੀ ਇਹਦਾ। ਦੁਪੱਟਾ ਵੀ ਹੀ ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ ਜੀ। ਦੇਖੋ ਜੀ, ਦੁਪੱਟਾ ਦੇਖੋ ਜੀ, ਕੋਟੇ ਡੋਰੀਏ ਦੇ ਵਿੱਚ ਰਹੂਗਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ। ਦੇਖੋ ਜੀ, ਪੈਚ ਵਰਕ ਲਾ ਕੇ ਦੁਪੱਟਾ ਰੈਡੀ ਹੋਇਆ। ਦੁਪੱਟੇ ਦੀ ਤੁਸੀਂ ਡਿਜ਼ਾਈਨਿੰਗ ਦੇਖ ਰੱਖ ਸਕਦੇ ਹੋ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਪ੍ਰਾਈਸ ਸਿਰਫ ਰਹੂਗੀ ਜੀ ਇਹਦੀ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਸਾਡੇ ਕੋਲੇ ਸੂਟ ਆਇਆ ਜੀ ਚਿਕਨ ਵਰਕ ਦੀ ਬਾਟਮ ਦੇ ਨਾਲ। ਪ੍ਰਾਈਸ ਸਿਰਫ ਜੈਨੂਅਲ ਜੀ ਰਹਿਣ ਵਾਲੀ ਹੈ। ਚੈੱਕ ਕਰ ਸਕਦੇ ਹੋ ਜੀ, ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਦੇਖੋ ਜੀ, ਇਹ ਵਾਲੇ ਸੂਟ ਦੇਖੋ ਜੀ, ਬਿਲਕੁਲ ਪਿਓਰ ਕਾਟਨ ਸਟੱਫ ਰਹੂਗਾ ਜੀ, ਬਿਲਕੁਲ ਪਿਓਰ ਕਾਟਨ ਸਟੱਫ ਰਹੂਗਾ। ਲਾਈਟ ਫਰੋਜ਼ੀ ਕਲਰ ਹੈ। ਚਿਕਨ ਵਰਕ ਦੀ ਤੁਹਾਨੂੰ ਇਹਨਾਂ ਬਾਟਮ ਮਿਲੂਗੀ। ਦੇਖੋ ਜੀ, ਇਹ ਵਾਲੀ ਚਿਕਨ ਵਰਕ ਦੀ ਮਿਲਣ ਵਾਲੀ ਤੁਹਾਨੂੰ ਇਹਦੇ ਨਾਲ ਬਾਟਮ, ਤੇ ਪ੍ਰਾਈਸ ਸਿਰਫ ਰਹਿਣ ਵਾਲਾ ਜੀ ਚਾਰ ਸੌ ਅੱਸੀ ਰੁਪਏ। ਠੀਕ ਹੈ ਜੀ, ਅੱਜ ਦੀ ਬਾਟਮ ਤੁਹਾਨੂੰ ਮਿਲੂਗੀ ਜੀ ਚਿਕਨ ਵਰਕ ਦੇ ਵਿੱਚ, ਆਲ ਓਵਰ ਚਿਕਨ ਵਰਕ ਦੇ ਵਿੱਚ ਬਾਟਮ ਮਿਲੂਗੀ। ਪ੍ਰਾਈਸ ਮਿਲੂਗਾ ਚਾਰ ਸੌ ਅੱਸੀ। ਚਾਰ ਸੌ ਅੱਸੀ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਸਟੱਫ ਕੋਈ ਮਿਕਸ ਨਹੀਂ ਹੈਗਾ, ਬਿਲਕੁਲ ਕਾਟਨ ਸਟੱਫ ਰਹੂਗਾ ਜੀ। ਕਾਟਨ ਸਟੱਫ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਬਾਟਮ ਮਿਲੂਗੀ ਚਿਕਨ ਵਰਕ ਦੀ ਤੇ ਪ੍ਰਾਈਸ ਅੱਜ ਸਿਰਫ ਜੈਨੂਅਲ ਜੀ ਚਾਰ ਸੌ ਅੱਸੀ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਮਸਟਰਡ ਸ਼ੇਡ ਦੇ ਵਿੱਚ ਤੇ ਚਿਕਨ ਵਰਕ ਦੀ ਰਹੂਗੀ ਜੀ ਇਹਦੇ ਨਾਲ ਬਾਟਮ। ਦੇਖੋ ਜੀ, ਚਿਕਨ ਵਰਕ ਦੀ ਰਹੂਗੀ ਬਾਟਮ, ਪ੍ਰਾਈਸ ਸਿਰਫ ਚਾਰ ਸੌ ਅੱਸੀ ਰੁਪਏ। ਠੀਕ ਹੈ ਜੀ, ਦੂਸਰਾ ਕਲਰ ਚੈੱਕ ਕਰੋ। ਠੀਕ ਹੈ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਵਾਈਨ ਦੀ ਕਲਰ ਵਿੱਚ ਆਊਗਾ, ਵਾਈਨ ਸ਼ੇਡ ਦੇ ਵਿੱਚ ਬੜਾ ਪਿਆਰਾ ਜਿਹਾ, ਬਿਲਕੁਲ ਕਾਟਨ ਸਟੱਫ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ ਜੀ। ਸੌ ਪਰਸੈਂਟ ਕਾਟਨ ਉੱਪਰ ਲਿਖਿਆ ਹੋਇਆ, ਐਕਸਪੋਰਟ ਦਾ ਸੂਟ ਹੈ ਤੇ ਇਹ ਰਹੂਗੀ ਚਿਕਨ ਵਰਕ ਦੀ ਬਾਟਮ ਤੇ ਪ੍ਰਾਈਸ ਸਿਰਫ ਚਾਰ ਸੌ ਅੱਸੀ ਦੇ ਵਿੱਚ। ਅੱਜ ਦੀ ਪ੍ਰਾਈਸ ਰਹੂਗੀ ਚਾਰ ਸੌ ਅੱਸੀ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹਾਂ ਜੀ। ਇਹ ਵਾਲਾ ਚੈੱਕ ਕਰੋ ਜੀ, ਬਲੈਕ ਦੇ ਵਿੱਚ ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਤੇ ਚਿਕਨ ਵਰਕ ਦੀ ਰਹੂਗੀ ਜੀ ਬਾਟਮ, ਸਿਰਫ ਪ੍ਰਾਈਸ ਚਾਰ ਸੌ ਅੱਸੀ ਜੀ। ਠੀਕ ਹੈ ਜੀ, ਚਾਰ ਸੌ ਅੱਸੀ ਦੇ ਵਿੱਚ ਇਹਦੀ ਪ੍ਰਾਈਸ ਰਹਿਣ ਵਾਲੀ ਇਹਨਾਂ ਸੂਟਾਂ ਦੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਵੇਖੋ ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ। ਇਹ ਵਾਲੀ ਰਹੂਗੀ ਚਿਕਨ ਵਰਕ ਦੇ ਵਿੱਚ ਇਹਦੇ ਨਾਲ ਬਾਟਮ ਜੀ, ਚਿਕਨ ਵਰਕ ਦੇ ਵਿੱਚ ਰਹੂਗੀ ਜੀ ਬਾਟਮ। ਪ੍ਰਾਈਸ ਰਹੂਗਾ ਸਿਰਫ ਚਾਰ ਸੌ ਅੱਸੀ ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਪੈਣ ਵਾਲੇ ਆ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਚੈੱਕ ਦੇ ਵਿੱਚ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਚਿਕਨ ਵਰਕ ਦੀ ਮਿਲਣ ਵਾਲੀ ਇਹਦੇ ਨਾਲ ਤੁਹਾਨੂੰ ਬਾਟਮ। ਦੇਖੋ ਜੀ, ਚਿਕਨ ਵਰਕ ਦੀ ਮਿਲੂਗੀ ਬਾਟਮ ਤੇ ਪ੍ਰਾਈਸ ਸਿਰਫ ਚਾਰ ਸੌ ਅੱਸੀ। ਚਾਰ ਸੌ ਅੱਸੀ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਸਨ ਅੱਜ ਦੀ ਸਾਡੀ ਕਲੈਕਸ਼ਨ। ਇਹਦੇ ਵਿੱਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।